ਖਿੱਚ ਖਿੱਚ ਖਿੱਚ। ਸਾਰੇ ਆ ਜਾਓ। ਕੀ ਕਰਨ ਦੇ? ਵਲੌਗ ਬਣਾਉਂਦੇ ਆ ਆਪਾਂ ਪੁੱਤ।
ਉਹਦਾ ਭਲਵਾਨ ਜੀ, ਆਪਾਂ ਜਿੱਦਣ ਦੀ ਬਣਾਈ, ਉਦੋਂ ਦਾ ਸੂਖ ਬੜਾ ਜੀ ਇਹਦਾ।
ਨਹੀਂ, ਇਹਦਾ ਤੇ ਬੜਾ ਫਾਇਦਾ ਤੇ ਬਹੁਤ ਜ਼ਿਆਦਾ ਫਾਇਦਾ ਇਹਦਾ।
ਹਾਂਜੀ।
ਠੀਕ ਆ।
ਜਿੰਨੇ ਚਿਰ ਨੂੰ ਆਪਾਂ ਕਿਸੇ ਦੇ ਤਰਲੇ ਮਾਰਨੇ, ਓਨੇ ਚਿਰ ਨੂੰ ਤੇ ਆਪਣੇ ਗਰਾਊਂਡ ਬਣ ਜਾਂਦੀ ਤੇ ਨਾਲੇ ਮਿਹਨਤ ਹੋ ਜਾਂਦੀ।
ਇਹ ਤੇ ਨਾਲੇ ਮਿਹਨਤ, ਬੰਦਾ ਵਾਰਮ ਅਪ ਹੋ ਜਾਂਦਾ।
ਹਾਂਜੀ।
ਰਾਜਾ ਲੱਗਦਾ ਮੈਨੂੰ। ਹਾਂ।
ਪਲਟੀਨਾ ਲੈ ਆਇਆ ਬਾਕਸਰ ਛੱਡ ਕੇ।
ਆਹੋ।
ਵਧੀਆ ਪਲਟੀਨੇ ਦੀ ਐਵਰੇਜ।
ਤਾਂ ਗੱਲ ਇਹ ਪਲਟੀਨੇ ਚਾਰ ਜਣੇ ਬਹਿ ਕੇ ਚੱਲ ਜਾਣਾ।
ਭਜਾਈ ਜਾਂਦਾ ਪਿੰਡ ਨੂੰ ਜਦੋਂ ਅਸੀਂ ਆਏ ਨਾ।
ਥੋੜੀ ਜਿਹੀ ਇਹ ਵੱਧ ਚਾਹੀਦੀ ਸੀ ਇਹਨੂੰ।
ਹਾਂ।
ਠੀਕ ਹੈ, ਬੋਲੀ ਜੀ। ਉਹਦਾ ਚੀਜ਼ ਬੜੀ ਵਧੀਆ ਬਣੀ ਹੈ।
ਨਹੀਂ, ਵਧੀਆ ਬਣੀ ਆ ਗਰਾਊਂਡ।
ਹਾਂਜੀ।
ਵਾਹੁਣ ਨਾਲੋਂ ਤਾਂ ਸਹੀ ਆ, ਨਾਲੇ ਐਕਸਰਸਾਈਜ਼ ਦੀ ਐਕਸਰਸਾਈਜ਼ ਆ, ਬੰਦਾ ਵਾਰਮ ਅਪ ਹੋ ਜਾਂਦਾ।
ਹਾਂਜੀ।
ਆ ਜਾਓ।
ਫੜੋ ਗਾਂਹ ਵਾਰ ਨੂੰ ਭੋ।
ਭਲਵਾਨ, ਇਧਰੋਂ ਲਾਈ ਆ।
ਦੋ ਦੋ ਕਿੱਲੇ
ਇੱਥੋਂ, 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 ਇੱਥੋਂ ਕਰ ਲਾ। ਤੁਰਿਆ ਚੱਲ, ਤੁਰਿਆ ਚੱਲ ਪਰਾਂ।
ਟੈਟੂ ਬੜੇ ਵਿਖਾਏ।
ਟੈਟੂ ਫਿਰ ਮੁੰਡਾ।
ਦਿਸਣੋਂ ਹਟ ਗਿਆ ਟੈਟੂ, ਕੀ ਬਣਾਇਆ?
ਬਿੱਲੀ।
ਬਿੱਲੀ
ਖਿੱਚ, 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 ਖਿੱਚ।
ਉਹਨੇ ਭਾਵੇਂ ਸ਼ੇਰ ਭਜਾਇਆ ਹੋਵੇ ਤੇ।
ਸ਼ੇਰ ਪਹਿਲਾਂ ਹੀ ਹੁਣ ਥੋੜਾ।
ਹੁਣ ਬਿੱਲੀ, ਹੁਣ ਦੀਂਹਦਾ ਕੱਖ ਨਹੀਂ ਆ। ਡੋਲਾ ਵੱਡਾ ਕਰ, ਫੇਰ ਦਿਸਣ ਲੱਗ ਪਊ।
ਹਾਰਨ ਜੇ ਮਾਰਦਾ ਕੌਣ ਸੀ ਇਹ?
ਏਦਾਂ ਨਹੀਂ ਪੈਂਦੀਆਂ, ਝੂਠ ਬੋਲਦਾ ਈ ਇਹ। ਨਹੀਂ ਨਿੱਕਿਆ, ਝੂਠ ਬੋਲਦਾ ਨਾ ਇਹ।
ਖਿੱਚ, ਖਿੱਚ, ਪਵਨ, ਖਿੱਚ।
ਏਦਾਂ ਨਹੀਂ ਪੈਂਦੀਆਂ। ਉਹ ਰਹਿ ਗਏ ਪਰਲੇ ਖੜੇ। ਅਜੇ ਹੈਗਾ ਟਾਈਮ ਨਾ ਕੋਈ।
ਹਾਂ।
ਅਜੇ ਹੈਗਾ ਟਾਈਮ।
ਨਹੀਂ, ਟਾਈਮ ਤੇ ਬੜਾ ਪਿਆ ਏ ਅਜੇ। ਉਹਨੇ ਕਿੰਨੇ ਵਜੇ ਆਉਣਾ? ਉਹਨੇ 6 ਵਜੇ ਆਉਣਾ।
ਕਿਹਨੇ?
ਸ਼ੇਰੇ ਨੇ।
ਹਾਂ।
ਆਊਗਾ। ਕਿ ਮੈਂ ਹੀ ਪਹਿਲਾਂ ਆਉਣ ਲੱਗ ਗਿਆ।
ਕੇਲੇ ਦੇ ਖਾਊਗਾ।
ਖਿੱਚ, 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 ਖਿੱਚ।
ਉਹ।
ਹਲੇ ਜਗਰੂਪ ਮਾਰ ਲਾ।
ਉਹ ਲਾੜ ਤੱਕ ਲੈ ਜਾ ਪਾਉਣ ਆ ਸਾਈਡਾਂ ਵਾਲੀ ਜਿਹੜੀ ਆ ਨਾ, ਆ ਸਹੀ ਜੀ, ਇੱਧਰ ਨਾ ਮਾਰਿਓ, ਉਹ ਮਾਰੋ ਅਗਲੀ ਚੰਗਾ। ਆ ਰਹਿਣ ਦੋ, ਉਹ ਸਹੀ ਆ, ਉਧਰ ਨਹੀਂ ਐਡਾ ਕੋਈ ਲਤਾੜਾ ਨਹੀਂ ਹੈਗਾ ਪੈਰਾਂ ਦਾ।
ਆਂਦਾ ਤੈਨੂੰ ਮੈਂ ਬਾਅਦ ਚ।
ਇੱਥੋਂ ਰੱਖ ਕੇ ਨਾ ਪਵਨ,
ਉਹ
ਸੱਬੀ ਨੂੰ ਥਾਪੀਆਂ।
ਇੱਥੋਂ ਰੱਖ ਵੀਰ ਪਰਾਂ ਨੂੰ।
ਸਾਬੀ ਮਾਰ ਉੱਠ ਕੇ ਥਾਪੀਆਂ ਓਏ।
ਭੁੱਲ ਨਹੀਂ ਤੈਨੂੰ
ਏਦਾਂ ਨਹੀਂ, ਏਦਾਂ ਨਹੀਂ,
ਵੇਲਾ ਮੜਾ ਚੱਲ ਭਰਾ ਨਹੀਂ ਮੋੜ ਦੇ ਭਾਜੀ।
ਇੱਧਰ ਕਰ,
ਚੱਲ ਗਾ
ਰੱਖ ਕੇ ਨਾ
ਲਾਉਣੀ ਮਿੱਟੀ ਮੁੱਟੀ ਕਿ ਨਹੀਂ? ਐਦਾਂ ਘੋਲ ਲੈਣਾ ਕੱਲ ਨੂੰ ਮੇਥੀ ਨਾਲ ਘੋਲਿਆ।
ਐ ਰੁਕ, ਲੰਮੇ ਰੁਕ, ਤੁਰਿਆ ਜਾ, ਠੀਕ ਹੈ।
ਉਹ ਸੱਚ ਤੇਰਾ ਭੀਮ ਨਾ ਘੋਲਿਆ ਤੂੰ ਚੰਗਾ ਚੱਲ ਗਾ। ਤੇ ਰਹਿਣ ਦੇ। ਮੜੀ ਆ ਇਹਨਾਂ ਦੇ ਫਿਰ ਮੁੜਕਾ। ਚੱਲ ਗਾ।
ਮੁੜ ਕੇ ਉਧਰੋਂ ਤੁਰਿਆ ਆਓ ਏਦਾਂ।
ਚੱਲ ਗਾ। ਭਾਂਡਾ ਕਿਤੇ ਘੋਲਣਾ ਏ, ਰੇੜ ਨਹੀਂ ਪਈ, ਘੋਲਣਾ ਏ। ਉਹਦੇ ਮੋਢੇ ਲਵਾਉਣੇ ਥੱਲੇ ਘੋਲਦਾ ਬੰਦਾ ਏ।
ਥੱਲੇ ਨਾ ਮਾਰ, ਸਿੱਧੀ ਬਣਾ ਨਾ, ਕੀ ਬਣਾਉਂਦਾ ਇਹਦਾ ਕਿਸੇ ਵੇਖਣਾ ਹੀ ਨਹੀਂ ਕੀ ਕਰਨ ਦਿਆ।
ਤੂੰ ਲੈ ਕੇ ਬੋਲੇ ਓਏ ਧਿਆਨ ਨਾਲ ਸੱਚ ਨਿਆਣਾ ਹੋ ਥੋੜਾ ਜਿਹਾ ਹੌਲੀ।
ਚੱਲ ਇਹਨੂੰ ਇਹਨੂੰ ਕਹਿਣ ਦਿਆ। ਹਾਂ, ਤੁਰਿਆ ਕਰ। ਦੋਹਰਾ ਮਾਰ, ਦੋਹਰਾ ਮਾਰ, ਬਣ ਨਹੀਂ ਰਹੀ।
ਪੰਜਾਂ ਮਿੰਟਾਂ ਦਾ
ਤੈਨੂੰ ਮੈਂ ਕਹਿੰਦਾ ਮੈਂ ਥੋੜਾ ਜਿਹਾ ਹੌਲੀ।
5 ਮਿੰਟਾਂ ਦਾ ਹੋ ਗਿਆ, ਕਰ ਦਾਂਗੇ ਬਣਾਉਣਾ।
ਬਸ।
ਟੱਚ ਲਾ, ਮੁੜ ਜਾ ਇੱਥੋਂ, ਮੁੜ ਜਾ। ਜਿੱਥੋਂ ਕਹੂੰਗਾ ਮੁੜਨਾ ਹੀ ਉਸ ਵੇਲੇ। ਟੱਚ ਲਾਓ। ਤੇਜ਼ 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 ਤੇਜ਼। ਟੱਚ ਲਾਓ ਤੇਜ਼ ਲੱਗ ਤੇਜ਼ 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 ਕੀ ਹੁੰਦਾ? ਐਂਡ ਤੇ ਟੱਚ, ਐਂਡ ਤੇ। ਭੱਜ ਕੇ, ਭੱਜ ਕੇ। ਕੰਜਰ ਦੇ ਸੈਬੀ ਚੰਗਾ ਚੰਗਾ ਤੁਹਾਡੇ ਨਾਲੋਂ ਬਹੁਤ ਚੰਗਾ ਤੁਹਾਡੇ ਨਾਲ।
ਸੈਬੀ ਸਗੋਂ ਜ਼ਿਆਦਾ ਜ਼ੋਰ ਮਾਰਦਾ ਈ।
ਮੈਂ ਨਾ ਉਹ ਇਹਨਾਂ ਨੂੰ ਪਹਿਲਾਂ ਪਹੁੰਚਣ ਦਿਆ ਏ। ਤੇਜ਼ ਆ, ਟੱਚ ਲਾਓ। ਟੱਚ ਲਾਓ। ਲੰਮਿਆ ਤੇਰੇ ਵੜ ਜਾਣੀਆਂ, ਲੰਮਿਆ ਤੇਰੇ ਵੜ ਜਾਣੀਆਂ।